ਤੇ ਜਸਪਾਲ ਸਿੰਘ ਹੈ ਇੱਥੇ ਮੌਜੂਦ?
ਸਰ, ਉਹ ਸਰਪੰਚ ਦਾ ਬੇਟਾ ਹੈਗਾ, ਉਹ ਖਾਣਾ ਖਾਣ ਗਿਆ, ਆ ਜਾਂਦਾ ਵੈਸੇ।
ਥੱਲੇ ਬੁਲਟ ਰੱਖਿਆ, ਪੂਰੀ ਤੁਹਾਡੀ ਚੜ੍ਹਾਈ ਆ, ਸਰਪੰਚ ਦੇ ਬੇਟੇ ਹੋ, ਹ- ਮੌਜੂਦਾ ਤੁਸੀਂ ਹਾਜ਼ਰ ਹੈ ਨਹੀਂਗੇ, ਤੇ ਯਾਰ ਚੰਗੇ ਗਰੀਬ ਦਾ ਹੱਕ ਖਾਣਾ ਸਹੀ ਹੈ?
ਅਸੀਂ ਸਾਡੇ ਜ਼ਿੰਮੇਵਾਰੀ ਹੈ ਸਾਰੇ, ਇਹਨਾਂ ਨਿਗਾਹ ਰੱਖਦੇ ਅਸੀਂ ਵੀ
ਤੁਹਾਡੀ ਕਿ- ਕਿਹਨੇ ਲਾਈ ਹੈ ਤੁਹਾਡੀ ਜ਼ਿੰਮੇਵਾਰੀ?
ਕਿਹੜੀ ਸਾਡੀ ਸਾਲ ਅਸੀਂ ਆਪ ਮੌਜੂਦਾ ਸਰਪੰਚ ਆ ਜੀ।
ਸਰਪੰਚ ਦਿਹਾੜੀਆਂ ਵੀ ਪਾਊਗਾ ਤੇ ਨਾਲ ਉੱਤੇ ਡਿਊਟੀ ਵੀ ਕਰੂਗਾ। ਤੁਸੀਂ ਜਾ ਸਕਦੇ ਹੋ ਮਜ਼ਦੂਰ ਹੋਣ ਦੇ ਨਾਤੇ, ਤੁਸੀਂ ਸੈਕਟਰੀ ਨਾਲ ਜਾ ਸਕਦੇ ਹੋ?
ਨਹੀਂ, ਸੈਕਟਰੀ ਸਾਹਿਬ ਨਾਲ ਗਏ ਨਹੀਂ ਸੀ, ਉਹਨਾਂ ਕੋਲੇ ਤਾਂ ਕੰਮ ਸੀ ਕੋਈ।
ਕੰਮ ਗਏ, ਤੁਸੀਂ ਜਾ ਹਾਜ਼- ਹਾਜ਼ਰੀ ਪਵਾ ਕੇ ਤੁਸੀਂ ਉੱਥੇ ਜਾ ਸਕਦੇ ਹੋ। ਤੁਸੀਂ ਕਸੀਆ ਕਿਉਂ ਨਹੀਂ ਫੜਿਆ?
ਅਸੀਂ ਦਿਹਾੜੀਦਾਰੀਆਂ, ਦਿਹਾੜੀ ਵਾਲਾ ਕੰਮ ਹੀ ਕਰਦੇ।
ਕਸੀਆ ਕਿਉਂ ਨਹੀਂ ਫੜਿਆ? ਤੁਹਾਨੂੰ ਕਿਹਨੇ ਭੇਜਿਆ ਸੈਕਟਰੀ ਕੋਲੇ? ਆਹ ਮਜ਼ਦੂਰ ਹੈ, ਇਹ ਵੀ ਦਿਹਾੜੀ ਕਰਦੇ ਆ, ਕਸੀਏ ਫੜਿਆ, ਤੁਹਾਡੇ ਤੋਂ ਵੱਡੀ ਉਮਰ ਦੇ ਆ, ਗਰੀਬ ਹੈਗਾ। ਤੁਹਾਡੇ ਕੋਲ ਤਾਂ ਦੋ ਢਾਈ ਲੱਖ ਦਾ ਮੋਟਰਸਾਈਕਲ ਹੈ, ਸਰਪੰਚ ਤੁਹਾਡੇ ਪਿਤਾ ਹੈ। ਤੁਹਾਡੀ ਕੋਈ ਸਰਕਾਰੀ ਡਿਊਟੀ ਤਾਂ ਨਹੀਂ ਲੱਗੀ? ਜੇ ਤੁਹਾਡੇ ਕੋਲੇ ਕੋਈ ਲਿਖਤੀ ਹੈਗਾ ਵੀ ਤੁਸੀਂ ਜਾ ਸਕਦੇ ਹੋ, ਦਿਖਾਓ।
ਇਸੇ ਟਾਈਮ ਬੀਡੀਓ ਨੂੰ ਤੇ ਡੀਡੀਪੀਓ ਨੂੰ ਕਾਲ ਕਰਕੇ ਇਹਦੇ ਤੇ ਜਿਹੜੀ ਬਣਦੀ।